ਦੇਵ ਸਿੰਘ ਨੇ ਇੱਥੇ ਤਿੰਮੋਵਾਲ ਦੇ, ਵੀ ਉਹਨਾਂ ਨੂੰ ਕੋਈ ਮੋਟਰਸਾਈਕਲ ਸਵਾਰ ਆ ਕੇ ਤੇ ਉਹਨਾਂ ਦੇ ਉੱਤੇ ਉਹਨਾਂ ਨੇ ਮਤਲਬ ਗੋਲੀਆਂ ਚਲਾਈਆਂ। ਗੋਲੀਆਂ ਤੇ ਇੱਥੇ ਮਤਲਬ ਕੁਝ ਖੋਲ ਮਿਲੇ ਨੇ, ਬਟ ਅਜੇ ਐਗਜ਼ੈਕਟ ਕਲੀਅਰ ਨਹੀਂ ਹੋ ਰਿਹਾ ਵੀ ਕਿੰਨੀਆਂ ਚੱਲੀਆਂ, ਕਿੰਨੀਆਂ ਉਹਨਾਂ ਦੇ ਲੱਗੀਆਂ।
ਪਤਾ ਨਹੀਂ, ਮੈਂ ਤਾਂ ਇੱਥੇ ਨਹੀਂ ਸੀ, ਗੋਲੀਆਂ ਚੱਲਣ ਡਈਆਂ ਸੀ ਇੱਥੇ। ਗੋਲੀ ਚੱਲੀ ਆ।
ਕਿੰਨੇ ਲੋਕ ਸੀ ਜਿਨ੍ਹਾਂ ਇਹ ਹਮਲਾਵਰ?
ਤਿੰਨ ਲੋਕ ਦੱਸਦੇ ਆ।
ਸੁਖਦੇਵ ਸਿੰਘ ਕਿੱਥੇ ਬੈਠਾ ਹੋਇਆ ਸੀ?
ਸੁਖਦੇਵ ਸਿੰਘ ਇੱਧਰੋਂ ਆਉਣ ਡਿਆ ਸੜਕ ਤੋਂ ਇਕਲ ਗੱਡੇ ਵਾਲੇ ਬੰਨੇ, ਉਹ ਮਗਰ ਲੱਗੇ ਆਉਣ ਡਿਆ।
ਕਿੰਨੇ ਵਜੇ ਦੀ ਗੱਲ ਹੈ ਜੀ?
ਇਹ ਮੇਰੇ ਖਿਆਲ 12 ਕੁ ਵਜੇ ਦੀ ਗੱਲ ਆ।
ਕੋਈ ਕਾਰਨ ਪਤਾ ਲੱਗਾ ਇਸ ਚੀਜ਼ ਦਾ ਕੋਈ?
ਨਹੀਂ, ਕਾਰਨ ਦਾ ਨਹੀਂ ਪਤਾ ਲੱਗਾ।
ਕਿੰਨੇ ਬੰਦੇ ਸੀ ਉਹਨਾਂ ਦੇ?
ਤਿੰਨ ਬੰਦੇ,
ਮੂੰਹ ਵਲੇਟੇ ਕਿ ਨਹੀਂ?
ਮੂੰਹ ਲਪੇਟੇ।
ਸੁਖਦੇਵ ਸਿੰਘ ਹੁਣ ਕਿੱਥੇ ਨੇ ਇਸ ਟਾਈਮ?
ਹੁਣ ਹਸਪਤਾਲ ਆ।
ਉਹਨਾਂ ਦੇ ਹਾਲਾਤ ਜਿਹੜੇ ਕਿਵੇਂ ਦੇ ਨੇ?
ਹੁਣ ਦੱਸਦੇ ਵੀ ਕੁਛ ਠੀਕ ਆ।
ਇਹ ਤਿੰਨ ਬੰਦੇ ਕਿੱਧਰੋਂ ਆਏ ਸੀ?
ਇਕਲ ਗੱਡੇ ਵਾਲੇ ਬੰਨੇ ਆਏ।
ਕੋਈ ਰੰਜਿਸ਼ ਵਗੈਰਾ ਤਾਂ ਨਹੀਂ ਪਾਈ ਜਾਂਦੀ?
ਨਹੀਂ, ਪਤਾ ਨਹੀਂ, ਕੋਈ ਕਹਿ ਨਹੀਂ ਸਕਦੇ।
ਕੀ ਮੰਗ ਕਰਦੇ ਹੋ?
ਹੁਣ ਚਲੋ ਇਨਸਾਫ ਮਿਲਣਾ ਚਾਹੀਦਾ ਪਿੰਡ ਨੂੰ।
ਸਾਨੂੰ ਅੱਜ ਇਨਫੋਰਮੇਸ਼ਨ ਆਈ ਸੀਗੀ ਕਿ ਸਰਦਾਰ ਸੁਖਦੇਵ ਸਿੰਘ ਨੇ ਇੱਥੇ ਤਿੰਮੋਵਾਲ ਦੇ, ਵੀ ਉਹਨਾਂ ਨੂੰ ਕੋਈ ਮੋਟਰਸਾਈਕਲ ਸਵਾਰ ਆ ਕੇ ਤੇ ਉਹਨਾਂ ਦੇ ਉੱਤੇ ਉਹਨਾਂ ਨੇ ਮਤਲਬ ਗੋਲੀਆਂ ਚਲਾਈਆਂ। ਉਹਨਾਂ ਨੂੰ ਹਸਪੀਟਲ ਫੋਰਟਿਸ ਜਿਹੜਾ ਐਡਮਿਟ ਕਰਾਇਆ ਗਿਆ ਤੇ ਜਿੱਥੇ ਉਹਨਾਂ ਦਾ ਟ੍ਰੀਟਮੈਂਟ।
ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਤੇ ਇੱਥੇ ਮਤਲਬ ਕੁਝ ਖੋਲ ਮਿਲੇ ਨੇ, ਬਟ ਅਜੇ ਐਗਜ਼ੈਕਟ ਕਲੀਅਰ ਨਹੀਂ ਹੋ ਰਿਹਾ ਵੀ ਕਿੰਨੀਆਂ ਚੱਲੀਆਂ, ਕਿੰਨੀਆਂ ਉਹਨਾਂ ਦੇ ਲੱਗੀਆਂ, ਕਿਉਂਕਿ ਉੱਥੇ ਜਾ ਕੇ ਪਤਾ ਲੱਗਣਾ। ਅਸੀਂ ਜਾ ਰਹੇ ਹਾਂ ਹਸਪੀਟਲ।
ਦੱਸਿਆ ਜਾ ਰਿਹਾ ਜੀ ਤਿੰਨ ਗੋਲੀਆਂ ਜਿਹੜੀਆਂ ਵਾ ਉਹਨਾਂ ਦੇ ਲੱਗੀਆਂ, ਦੋ ਪਿੱਠ ਤੇ ਇੱਕ ਲੱਤ ਤੇ ਲੱਗੀ ਹੈ।
ਕੀ ਰੰਜ
ਇਹ ਅਜੇ ਮਤਲਬ ਕਲੀਅਰ ਨਹੀਂ ਹੈਗਾ ਜੀ, ਕਿਸੇ ਨੂੰ ਵੀ ਨਹੀਂ ਕਲੀਅਰ ਹੈਗਾ।
ਕਥਿਤ ਦੋਸ਼ੀ ਕਿੰਨੇ ਪਾਏ ਗਏ ਨੇ?
ਇਹ ਮੋਟਰਸਾਈਕਲ ਸਵਾਰ ਸੀਗੇ ਤਿੰਨ। ਹਾਂਜੀ, ਇਹ ਕਲੀਅਰ ਕਰ ਰਹੇ ਹਾਂ ਜੀ ਸਾਰਾ
ਕਿਹੜੀ ਸਾਈਡ ਤੋਂ ਆ ਰਹੇ ਸੀ ਪਤਾ ਜੀ? ਕੈਮਰਾ ਫੁਟੇਜ ਕੋਈ ਮਿਲਦੀ ਇਸ ਚੀਜ਼ ਦੀ?
ਕਰ ਰਹੇ ਹਾਂ ਜੀ, ਅਜੇ ਸਪੌਟ ਤੇ ਖੜੇ ਹਾਂ, ਸਾਰਾ ਕਰ ਰਹੇ ਹਾਂ।
ਦੱਸਿਆ ਜਾ ਰਿਹਾ ਜੀ ਪੈਸੇ ਦਾ ਲੈਣ ਦੇਣ ਸੀ, ਇਸ ਕਰਕੇ ਗੋਲੀਆਂ ਨਹੀਂ ਚਲਾਈਆਂ ਗਈਆਂ।
ਨਹੀਂ, ਐਸਾ ਕੁਝ ਨਹੀਂ ਸਾਨੂੰ ਪਤਾ ਹੈਗਾ ਇਹਦੇ ਬਾਰੇ।
ਕੀ ਕੋਈ ਰੰਜਿਸ਼ ਦਾ ਕੋਈ?
ਮੈਂ ਦੱਸਿਆ ਜੀ, ਅਜੇ ਤੇ ਸਪੌਟ ਤੇ ਖੜੇ ਹਾਂ, ਸਾਰੀਆਂ ਚੀਜ਼ਾਂ ਮਤਲਬ ਵੈਰੀਫਿਕੇਸ਼ਨ ਹੋ ਰਹੀਆਂ, ਉਹ ਸਾਰਾ ਕਰ ਰਹੇ ਹਾਂ, ਸਾਰੀ ਚੈੱਕ ਕਰ ਰਹੇ ਹਾਂ, ਸਾਰੀ ਚੈੱਕ ਕਰ
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਇਆ?
ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ, ਕੀ ਕਹਿਣਾ ਤੁਹਾਡਾ?
ਰਹੇ ਹਾਂ। ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਇੱਥੇ ਖੜੇ ਹਾਂ ਜੀ, ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਦਿੱਕਤ ਨਹੀਂ ਆਏਗੀ, ਕੋਈ ਇਸ਼ੂ।